ਦਰਖਤ ਪੁੱਟਣ ਦਾ ਕੀ ਅਰਥ ਹੈ ਤੇਰਾ?
ਬਾਬਾ ਜੀ, ਐਕਸੀਡੈਂਟ
ਇਹਦੇ ਉੱਤੇ ਕਿਹੜੇ ਐਕਸੀਡੈਂਟ ਹੁੰਦੇ ਆ? ਤੈਨੂੰ ਅਸੀਂ ਸਾਰੇ ਪੰਜਾਬ ਦੇ ਐਕਸੀਡੈਂਟ ਕਦੇ ਨਹੀਂ ਦੇਖੇ। ਕਿਹੜੇ ਐਕਸੀਡੈਂਟ ਇੱਥੇ ਹੁੰਦੇ? ਕਿਹੜਾ ਬਾਜ਼ਾਰ ਆ ਦੱਸ? ਕਹਿੰਦੇ ਚੌਕ ਦੇ ਵਿੱਚ ਉੱਥੇ ਸਰਦਾਰ
ਬਾਬਾ ਜੀ, ਨਹੀਂ, ਬਾਬਾ ਜੀ, ਚਲੋ ਤੁਹਾਡੀ
ਰੌਲਾ ਕਬਜ਼ੇ ਦਾ, ਕਬਜ਼ਾ ਤੁਸੀਂ ਛੁਡਾ ਰਹੇ, ਦਰਖਤ ਪੁੱਟਣੇ ਸ਼ੁਰੂ ਕਰ ਦਿੱਤੇ।
ਜੀ ਜੀ।
ਜਿਹੜਾ ਕੰਮ ਤੁਸੀਂ ਕਰਨਾ, ਇਹਨੂੰ ਕਹਿੰਦੇ ਭਾਈ ਚੱਲ ਕਬਜ਼ਾ ਤੈਨੂੰ ਫੜ ਕੇ ਅੰਦਰ ਕਰ ਦੇ। ਇਹਨੂੰ ਫੜ ਕੇ ਜੇ ਕਹਿੰਦਾ ਮੇਰਾ ਕਬਜ਼ਾ, ਫੜ ਕੇ ਅੰਦਰ ਕਰ ਦੇ ਇਹਨੂੰ। ਤੈਨੂੰ ਉਸ ਵੇਲੇ ਕਿਹਾ ਸੀਗਾ ਵੀ ਇਹ ਬਾਬਾ ਜੀ ਤੇਰੇ ਨਾਲ ਗੱਲ ਕਰਨਾ ਚਾਹੁੰਦੇ ਆ।
ਜੀ ਜੀ।
ਕਿਹੜੀ ਇੱਥੇ ਤੋਪ ਚੱਲਣ ਡਈ ਸੀ?
ਬਾਬਾ ਜੀ, ਸਾਡੇ
ਤੈਨੂੰ ਇੱਕ ਮੈਂਬਰ ਪਾਰਲੀਮੈਂਟ ਉਹਨੂੰ ਇਗਨੋਰ ਕਰਦਾ, ਕਿਹੜੀ ਕਿਹੜੀ ਤੇਰੀ ਪੜ੍ਹਾਈ ਹੈ? ਫਿਰ ਇਗਨੋਰ ਕਿਉਂ ਨਹੀਂ ਕੀਤਾ? ਤੂੰ ਸਾਡੀ ਗੱਲ ਉੱਥੇ ਫੋਨ ਤੇ ਸੁਣ ਲੈਂਦਾ, ਬਾਬਾ ਜੀ ਆਹ ਰੌਲਾ, ਮੈਂ ਇਸ ਤੇ ਇੱਥੇ ਆਇਆ ਹੋਇਆ ਆ ਪੋਜੀਸ਼ਨ, ਅਸੀਂ ਤੁਹਾਨੂੰ ਇੱਥੇ ਆਉਣ ਦੀ ਕੀ ਲੋੜ ਪੈਂਦੀ ਤੈਨੂੰ? ਕਿਉਂਕਿ ਹੁਣ ਇੰਨਾ ਹੀ ਤੁਹਾਨੂੰ ਹੈਗਾ ਵੀ ਲੋਕਤੰਤਰ ਦੇ ਵਿੱਚ ਤੁਸੀਂ ਜੋ ਮਰਜ਼ੀ ਕਰੀ ਜਾਓ, ਤੁਹਾਨੂੰ ਪੁੱਛੇ ਨਾ।
ਜੇ ਅਸੀਂ ਗਲਤ ਹੋਈਏ, ਅਸੀਂ ਘਰ ਵੇਚ ਦੇਣੇ ਸਾਰੇ।
ਚਲੋ, ਉਹ ਤੁਹਾਡੀ ਮਰਜ਼ੀ ਹੈ।
ਇਹ ਬੂਟੇ ਤੇ ਆ ਗਿਆ ਅੱਜ, ਕਿਤੇ ਬੂਟੇ ਗਲਤ ਲੱਗੇ ਹੋਏ ਆ ਜੀ। 15 ਫੁੱਟ ਬੂਟੇ ਨੇ ਸੜਕ 'ਤੇ ਲਾਏ ਆ ਸਰ।
ਸੜਕ ਦੇ ਵਿੱਚ ਬੂਟੇ ਹੈਗੇ। ਅਰਬਨ ਅਸਟੇਟ ਸੁਲਤਾਨਪੁਰ ਲੋਧੀ ਵਿਖੇ ਪੁੱਡਾ ਮਹਿਕਮੇ ਵੱਲੋਂ, ਜੇਡੀਏ ਜਲੰਧਰ ਵੱਲੋਂ ਅੱਜ ਇੱਕ ਪਾਰਕ ਦੇ ਬਾਹਰ ਲੱਗੇ ਸੁੰਦਰ ਰੁੱਖ ਸ਼ਰੇਆਮ ਕੱਟੇ ਜਾ ਰਹੇ ਹਨ। ਭਾਵੇਂ ਇਹ ਕਲੋਨੀ ਵਾਲਿਆਂ ਦੀ ਆਪਸੀ ਖਹਿਬਾਜ਼ੀ ਦਾ ਨਤੀਜਾ ਹੈ, ਪਰ ਐਨਜੀਟੀ ਦੇ ਮੁਤਾਬਕ ਰੁੱਖ ਕੱਟਣ ਦਾ ਅਧਿਕਾਰ ਕਿਸੇ ਨੂੰ ਨਹੀਂ ਹੈ। ਤੁਸੀਂ ਦੇਖ ਰਹੇ ਹੋ, ਸ਼ਰੇਆਮ ਰੁੱਖ ਕੱਟੇ ਜਾ ਰਹੇ ਹਨ। ਮਹਿਕਮੇ ਦੇ ਜਿਹੜੇ ਅਫਸਰ ਆਏ ਨੇ, ਕੋਈ ਵੀ ਆਪਣੀ ਸਟੇਟਮੈਂਟ ਦੇਣ ਨੂੰ ਤਿਆਰ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਸੀਓ ਜਾਂ ਅਸਟੇਟ ਅਫਸਰ ਹੀ ਇਹਦੇ ਬਾਰੇ ਬਿਆਨ ਦੇ ਸਕਦਾ ਹੈ। ਉਹਨਾਂ ਨੇ ਕੋਈ ਵੀ ਜਵਾਬ ਨਹੀਂ ਦਿੱਤਾ ਉਹਨਾਂ ਨੂੰ ਇਸ ਬਾਰੇ, ਨਾ ਦੱਸ ਰਹੇ ਨੇ ਕਿਉਂ ਅਸੀਂ ਤੋੜ ਰਹੇ ਹਾਂ। ਉਹ ਇਹ ਕਹਿ ਰਹੇ ਨੇ ਕਿ ਅਸੀਂ ਕੋਈ ਵੀ ਸਟੇਟਮੈਂਟ ਨਹੀਂ ਦੇ ਸਕਦੇ। ਪੁੱਡਾ ਕਲੋਨੀ ਦੇ ਵਿੱਚ ਇੱਕ ਪਾਰਕ ਦੇ ਬਾਹਰ ਲੱਗੇ ਸੁੰਦਰ ਰੁੱਖ ਸ਼ਰੇਆਮ ਜੇਸੀਬੀ ਮਸ਼ੀਨ ਰਾਹੀਂ ਪੁੱਡਾ ਮਹਿਕਮੇ ਵੱਲੋਂ ਪੁੱਟੇ ਜਾ ਰਹੇ ਨੇ। ਜਦੋਂ ਇਹ ਪਾਰਕ ਬਣਿਆ ਸੀ, ਉਦੋਂ ਪੁੱਡਾ ਮਹਿਕਮੇ ਵਾਲੇ ਕਿੱਥੇ ਸੁੱਤੇ ਪਏ ਸੀ? ਉਹਨਾਂ ਨੂੰ ਉਦੋਂ ਕਿਉਂ ਨਹੀਂ ਦਿਸਿਆ ਕਿ ਇਸ ਪਾਰਕ ਦੇ ਬਾਹਰ 45 ਫੁੱਟੀ ਸੜਕ ਹੈ? ਉਹਨਾਂ ਨੇ ਬਿਲਕੁਲ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ। ਅੱਜ ਉਹ ਸ਼ਰੇਆਮ ਬਿਨਾਂ ਕਿਸੇ ਸਟੇਟਮੈਂਟ ਦੇ, no one is ready to give a statement and they are saying that only CO or state officer can reply or give about statement this. No one is ready and you can see clearly, ਤੁਸੀਂ ਦੇਖ ਸਕਦੇ ਹੋ, ਸ਼ਰੇਆਮ ਪੁੱਡਾ ਕਲੋਨੀ ਦੇ ਵਿੱਚ ਰੁੱਖਾਂ ਦਾ ਕਤਲ ਕੀਤਾ ਜਾ ਰਿਹਾ ਹੈ। ਕਿੱਥੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਅੱਜ ਔਰ ਕਿੱਥੇ ਪੰਜਾਬ ਸਰਕਾਰ? ਇਹ ਹਲਕਾ ਵਾਤਾਵਰਨ ਪ੍ਰੇਮੀ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ, ਜਿਨ੍ਹਾਂ ਨੇ ਲੱਖਾਂ ਹੀ ਪੌਦੇ ਲਗਾ ਕੇ ਸੁਲਤਾਨਪੁਰ ਨਹੀਂ, ਪੂਰੇ ਪੰਜਾਬ ਅੰਦਰ ਲੋਕਾਂ ਨੂੰ ਚੰਗਾ ਵਾਤਾਵਰਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੁੱਡਾ ਕਲੋਨੀ ਵਿੱਚ ਸ਼ਰੇਆਮ ਰੁੱਖ ਪੁੱਟੇ ਜਾ ਰਹੇ ਹਨ।
ਤੇ ਬੂਟੇ ਕੌਣ ਪਟਾ ਰਿਹਾ?
ਇਹ ਬਾਬਾ ਜੀ ਇਹਨਾਂ ਦੇ ਨਾ ਐਸੋਸੀਏਸ਼ਨ ਨੇ ਲਿਖ ਕੇ ਦਿੱਤਾ ਸਾਨੂੰ ਕਿ ਇੱਥੇ ਟਰਾਈ ਜੰਕਸ਼ਨ ਆ ਸੜਕਾਂ ਦਾ।
ਅੱਛਾ ਅੱਛਾ ਅੱਛਾ, ਕਿੱਥੇ ਆ?
ਤੇ ਉਹ ਕਹਿੰਦੇ ਜੀ ਜਦੋਂ ਇੱਧਰੋਂ ਅੱਗੇ ਜਾਈਦਾ ਵਾ, ਪਰਲੇ ਪਾਸੇ ਗੱਡੀ ਦਿਖਦੀ ਨਹੀਂ ਹੈਗੀ, ਇਸ ਕਰਕੇ ਹੈਜ ਦੇ ਵਿੱਚ ਵਿੱਚ ਜਿਹੜੇ ਬੂਟੇ ਆਪਾਂ ਕਰ ਲਏ।
ਡਿਊਟੀ ਕਾਹਦੀ ਕਰਦਾ?
ਨਹੀਂ ਜੀ।
ਹੈਂ?
ਜੀ।
ਅੱਜ ਵਿੱਚ
ਹੋਟਲ।
ਅੱਛਾ, ਸ਼ਹਿਰ ਦੇ ਵਿੱਚ ਖੱਡੇ ਦੇਖੇ ਆ? ਉੱਥੇ ਨਹੀਂ ਲੋਕਾਂ ਨੂੰ ਤਕਲੀਫ?
ਬਾਬਾ ਜੀ, ਸ਼ਹਿਰ
ਨਹੀਂ, ਸਾਡੀ ਗੱਲ ਸੁਣੋ, ਉੱਥੇ ਨਹੀਂ ਤਕਲੀਫ?
ਜੀ ਜੀ,
ਤੇਰੀ ਤਕਲੀਫ ਇਸ ਤਰ੍ਹਾਂ ਨਿਕਲਦੀ ਹੈ।
ਜੀ, ਮੈਂ ਤੁਹਾਡੀ ਗੱਲ
ਬੂਟੇ ਪੱਟ ਕੇ ਹਜੇ ਇੱਕ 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 ਕਾਹਤੋਂ ਪਟਾ ਰਹੇ ਉਹਨਾਂ ਦੇ ਕਹਿਣ ਤੇ? ਹੁਣ ਤੈਨੂੰ ਹੋਰ ਦੋ ਚਾਰ ਇੱਧਰ ਲਿਖ ਕੇ ਦੇ ਦੇਣ ਤੇ ਤੂੰ ਉਹ ਪਰਲੇ ਵੀ ਪਟਾ ਦੇਵੇਂਗਾ।
ਜਿਹੜਾ ਬਾਬਾ ਜੀ ਸ਼ਹਿਰ ਆ, ਸਾਡੀ ਜੁਰਿਸਡਿਕਸ਼ਨ 'ਚ ਨਹੀਂ ਆਉਂਦਾ।
ਨਹੀਂ, ਇੱਥੇ ਜਿੱਥੇ ਤੇਰੀ ਜੁਰਿਸਡਿਕਸ਼ਨ ਹੈ, ਉੱਥੇ ਸਾਰਾ ਕੁਝ ਜੋ ਤੂੰ ਸੋਚੇਂਗਾ ਉਹੀ ਕੁਝ ਹੋਊਗਾ।
ਨਹੀਂ, ਆਪਾਂ ਅਫਸਰਾਂ ਦੇ ਆਰਡਰ ਦੇ ਨਾਲ ਆਏ।
ਕਿਹੜਾ ਅਫਸਰ ਦਾ ਆਰਡਰ?
ਸਾਡੇ ਸੀਏ ਸਾਹਿਬ।
ਕਿੱਥੇ ਆ? ਲਿਖਾ ਕੇ ਆਰਡਰ ਦਿਖਾਓ ਜੀ ਸਾਨੂੰ, ਕਿਹੜਾ ਆਰਡਰ?
ਐਸਡੀਐਮ ਮੈਡਮ ਇੱਥੇ
ਤੈਨੂੰ ਉਸ ਵੇਲੇ ਵੀ ਕਿਹਾ ਸੀਗਾ ਕਿ ਸਾਨੂੰ ਹੁਣ ਵੀ ਗੱਲ ਹੋ ਗਈ।
ਜੀ।
ਕੱਲ ਵੀ ਐਸਡੀਐਮ ਨੂੰ ਵੀ ਅਸੀਂ ਕਿਹਾ ਸੀਗਾ ਕਿ ਕੋਈ ਕਿਤੇ ਕਬਜ਼ਾ ਨਹੀਂ ਕਰ ਸਕਦਾ। ਜੇ ਪੁੱਡਾ ਦੀ ਜਗ੍ਹਾ ਜਗ੍ਹਾ ਪੁੱਡਾ ਦੀ, ਸਾਡੀ ਗੱਲ ਸੁਣੋ, ਉਹਦੇ ਤੇ ਕੋਈ ਕਬਜ਼ਾ ਕਰਦਾ, ਅਸੀਂ ਪੁੱਡਾ ਦੇ ਨਾਲ ਖੜੇ ਹਾਂ।
ਜੀ ਬਾਬਾ ਜੀ, ਜੀ।
ਬਾਬਾ ਜੀ, ਹੋਇਆ ਪਿਆ ਮੇਰਾ ਘਰ ਵਾ ਜੀ ਸਾਹਮਣੇ।
ਸਾਡੀ ਗੱਲ ਸੁਣੋ, ਸਾਡੀ ਗੱਲ
ਨਹੀਂ ਬਾਬਾ ਜੀ, ਹੋਇਆ ਪਿਆ ਵਾ ਮੇਰਾ ਘਰ ਵਾ ਸਾਹਮਣੇ।
ਸਾਡੀ ਗੱਲ ਸੁਣੋ, ਉਹ ਛਡਾ ਲਾਂਗੇ।
ਕਿੱਥੇ ਜੀ ਛੱਡਦੇ ਆ ਜੀ? ਸਾਲ ਹੋ ਗਿਆ ਸਾਨੂੰ।
ਛਡਾ ਲਾਂਗੇ, ਕਿੰਨਾ ਛਡਾਉਣਾ ਬੂਟੇ ਪੱਟ ਕੇ?
ਬਾਬਾ ਜੀ, ਇਹਨਾਂ ਨੇ ਪਹਿਲਾਂ ਬੂਟੇ ਬਾਬਾ ਜੀ, ਇਹ ਸਾਰੀ ਸੜਕ ਤੇ ਆ ਬੂਟੇ।
ਕਬਜ਼ਾ ਕਿੱਥੋਂ ਨਹੀਂ ਨਹੀਂ, ਬਸ।
ਜੇ ਆਪਾਂ ਘਰ ਵੀ ਗਲਤ ਬਣਿਆ ਪਿਆ, ਬੂਟੇ ਵੀ ਸਭ ਬਾਬਾ ਜੀ ਸਾਰੇ ਸੜਕ ਤੇ ਆ ਜੀ।
ਸਾਡੀ ਗੱਲ ਸੁਣੋ। ਕਿੰਨੀ ਆ ਇੱਥੇ ਚੌੜੀ?
ਇੱਥੇ 45 ਫੁੱਟ ਸੜਕ ਚੌੜੀ ਆ ਬਾਬਾ ਜੀ।
ਮਾਰ ਲਓ ਜੀ,
ਸਾਨੂੰ ਵੀ ਤਾਂ ਸੁਣਿਆ ਜਾਵੇ ਨਾ ਜੀ ਅਸੀਂ।
ਨਹੀਂ, 45 ਫੁੱਟ ਤੇ ਕਿੰਨੀਆਂ ਵਿੱਚ ਵੱਜੀ ਹੋਈ?
ਹਾਂਜੀ।
ਕਿੰਨੀ ਵਿੱਚ ਵੱਜੀ ਹੋਈ?
ਵਿੱਚ 22 ਵਜਣੀ ਜੀ।
ਤੇ ਫਿਰ ਬਾਹਰ ਸਾਈਡਾਂ ਦੇ ਉੱਤੇ, ਸਾਰੀਆਂ ਸੜਕਾਂ ਦੇ ਉੱਤੇ ਕਿਹੜੇ ਕਿਸੇ ਦੇ ਘਰ ਤੇ ਲੱਗੇ ਦਰਖਤ ਦੇ ਬੂਟੇ ਲੱਗੇ ਆ?
ਬਾਬਾ ਜੀ, ਬਾਬਾ ਜੀ, ਤੁਸੀਂ ਸਾਨੂੰ ਵੀ ਸੁਣੋ, ਸਾਨੂੰ ਵੀ ਸੁਣੋ, ਸਾਨੂੰ ਇੱਕ ਸਾਲ ਹੋ ਗਿਆ।
ਆਹ ਸਾਡੇ
ਨਹੀਂ ਨਹੀਂ, ਸੁਣ ਲੈਂਦੇ ਅਸੀਂ, ਕਹਿੰਦੇ ਆਏ ਤਾਂ ਸੁਣ ਵਾਸਤੇ ਹੀ।
ਅਸੀਂ ਵੀ ਇਸੇ ਸ਼ਹਿਰ 'ਚ ਤੁਹਾਡੀ ਨਗਰੀ 'ਚ ਹੀ ਰਹਿੰਦੇ ਆ। ਅਸੀਂ ਵੀ ਤੁਹਾਡੀ ਨਗਰੀ 'ਚ ਰਹਿੰਦੇ ਆ।
ਤੁਹਾਨੂੰ ਦੱਸੋ, ਅਸੀਂ ਤਾਂ ਇਹੀ ਪੁੱਛਣਾ ਚਾਹੁੰਦੇ
ਆਈ ਹਾਈ
ਦੇਖੋ, ਮੇਰੀ ਸੁਣੋ ਗੱਲ।
ਹਾਂ ਕਿ ਪੱਟ ਕਿਉਂ ਰਹੇ?
ਆਹ ਦੇਖੋ ਜੀ, ਪਾਰਕ ਜਿਹੜਾ ਹੈਗਾ, ਇਹਦੇ ਵਿੱਚ ਚੰਡੀਗੜ੍ਹ ਤੋਂ ਇਹਦੇ ਵਿੱਚ ਪਾਰਕ ਲਿਖਿਆ ਹੋਇਆ ਜੀ।
ਇਹ ਕਿੱਥੋਂ ਇਹ ਕਿੰਨੇ ਸਾਡੀ
ਇਸ ਪਾਰਕ ਦੇ ਉੱਤੇ ਕਬਜ਼ਾ ਕੀਤਾ ਹਾਈ ਕੋਰਟ
ਕਿਹੜੇ ਪਾਰਕ ਨੇ? ਪਾਰਕ
ਆਓ ਜੀ, ਇੱਧਰ ਆ ਜਾਓ,
ਨੇ।
ਕਿਹਨੇ ਕੀਤਾ?
ਹਾਈ ਕੋਰਟ ਨੇ
ਇੱਧਰ ਆਓ ਜੀ
ਕਿਹਨੇ ਕਿਹਨੇ ਕੀਤਾ?
ਪਾਰਕ ਛਡਾਇਆ ਜੀ।
ਬਾਬਾ ਜੀ, ਇੱਧਰ ਆਓ। ਬਾਬਾ ਜੀ, ਇੱਧਰ ਆਓ, ਇੱਧਰ ਇੱਧਰ ਵੀ ਆਓ।
ਕਬਜ਼ਾ ਤੇ ਆਉਣਾ ਜੀ ਨਾਲੇ। ਕਬਜ਼ਾ ਦਿਖਾਓ ਜਿਹੜਾ ਕਬਜ਼ਾ ਹੋਇਆ। ਜਦੋਂ ਮੈਂ ਘਰ ਬਣਾਇਆ, ਮੈਂ ਇਹਨਾਂ ਦੇ ਘਰ ਤੋਂ ਪਹਿਲਾਂ ਘਰ ਬਣਾਇਆ। ਜਦੋਂ ਮੈਂ ਉਹਦੀ ਰਜਿਸਟਰੀ ਕਰਾਈ, ਮੈਨੂੰ ਇਹ ਪਾਰਕ ਦੱਸਿਆ ਗਿਆ ਸੀ ਵੀ ਇੱਥੇ ਪਾਰਕ ਹੈ।
ਜੀ।
ਉਸ ਤੋਂ ਬਾਅਦ 63 ਨੰਬਰ ਵਾਲੇ ਨੇ, ਸਰਦਾਰ ਜਗਜੀਤ ਸਿੰਘ ਚੰਦੀ ਨੇ ਇੱਥੇ ਘਰ ਬਣਾਇਆ ਜੀ। ਠੀਕ ਆ ਜੀ, ਜਗਜੀਤ ਸਿੰਘ ਚੰਦੀ ਨੇ ਘਰ ਬਣਾਇਆ। ਘਰ ਬਣਾਉਣ ਤੋਂ ਬਾਅਦ ਇਸ ਪਾਰਕ ਨੂੰ ਉਹਨੇ ਡਿਵੈਲਪ ਕਰਨ ਦਾ ਯਤਨ ਕੀਤਾ, ਕਿਉਂਕਿ ਪਹਿਲਾਂ ਵੀ ਇੱਟਾਂ ਲੱਗੀਆਂ ਹੋਈਆਂ ਸੀ। ਅਸੀਂ ਇਹਨਾਂ ਦੇ ਕੋਲ ਆਏ, ਅਸੀਂ ਇਹਨਾਂ ਨੂੰ ਕਿਹਾ ਕਿ ਪਾਰਕ ਆਪਣਾ ਸਾਰਿਆਂ ਦਾ ਸਾਂਝਾ, ਸਾਡਾ ਵੀ ਹਿੱਸਾ ਪਵਾ। ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਵੇਖ ਲੈਂਦੇ ਹਾਂ। ਉਸ ਤੋਂ ਬਾਅਦ ਇਹਨਾਂ ਨੇ ਇਹਨੂੰ ਪਾਰਕ ਨੂੰ ਸਾਰੇ ਨੂੰ ਕਰਕੇ ਤੇ ਇਹਦੇ ਤੇ ਕਬਜ਼ਾ ਕੀਤਾ। ਅਸੀਂ ਮਹਿਕਮੇ ਨੂੰ ਲਿਖ ਕੇ, ਸੁਣ ਲਿਓ ਜੀ, ਸੁਣ ਲਿਓ, ਮੈਂ ਛੋਟਾ ਕਰ ਦਿੰਦਾ।
ਨਹੀਂ ਹੁਣ
ਮਹਿਕਮੇ ਨੂੰ ਲਿਖ ਕੇ ਦੇ ਕੇ ਆਏ ਜੀ।
ਮਹਿਕਮੇ ਨੇ ਸਾਡੀ ਨਹੀਂ ਸੁਣੀ ਜੀ। ਉਹ ਕਹਿੰਦੇ ਅਸੀਂ ਇਹਦੇ 'ਚ ਕੁਛ ਨਹੀਂ, ਅਸੀਂ ਹਾਈ ਕੋਰਟ ਗਏ ਜੀ। ਹਾਈ ਕੋਰਟ ਦੇ ਵਿੱਚ ਜਿਹੜੇ ਹੁਣ ਮੌਕੇ ਦੇ ਇੱਥੇ ਐਸਡੀਐਮ ਨੇ, ਈਓ ਨੇ, ਉਹ ਐਫੀਡੇਵਿਟ ਦੇ ਕੇ ਆਏ ਆ ਕਿ ਅਸੀਂ ਪਾਰਕ ਛਡਾ ਲਿਆ। ਉਹਨਾਂ ਨੇ ਫਿਰ ਉਹ ਬੋਰਡ ਲਾਇਆ, ਇਹ ਪਾਰਕ ਪੁੱਡਾ ਦਾ ਹੈ ਤੇ ਜੇਡੀਏ ਦਾ ਹੈ ਜੀ।
ਉਹ ਬੋਲ ਆਇਆ ਜੀ ਸਾਹਮਣੇ।
ਪਹਿਲੇ ਐਸਡੀਐਮ ਵੀ ਇੱਥੇ ਆਏ, ਉਹਨਾਂ ਨੇ ਵੀ ਇੱਥੇ ਇੰਟਰਵਿਊ ਕੀਤਾ, ਉਦੋਂ ਵੀ ਜਗਜੀਤ ਸਿੰਘ ਨੇ ਇਹ ਗੱਲ ਕਹੀ ਵੀ ਇਹ ਪਾਰਕ ਪੁੱਡਾ ਦਾ, ਦਰਖਤ ਮੈਂ ਲਾਏ ਆ, ਇਹਨੂੰ ਪਾਰਕ ਨੂੰ ਮੈਂ ਡਿਵੈਲਪ ਕੀਤਾ। ਅਸੀਂ ਕਿਹਾ ਨਹੀਂ।
ਸਾਡੀ ਗੱਲ ਜਿਹੜੀ ਤੁਸੀਂ ਹੁਣ ਗੱਲ ਕਹਿੰਦੇ ਆ, ਇਹ ਪਾਰਕ ਪੁੱਡਾ
ਹਾਂਜੀ,
ਚਲੋ ਇੱਕ ਮਿੰਟ, ਮੈਂ ਕਰਦਾ।
ਨੂੰ ਦੇ ਦਈਏ, ਤੁਹਾਡਾ ਰੌਲਾ ਤਾਂ ਕੋਈ ਨਹੀਂ।
ਨਹੀਂ ਪੁੱਡਾ ਨੂੰ ਕਿਉਂ ਦਿਓ ਜੀ? ਪੁੱਡਾ ਨੇ ਸਾਨੂੰ ਵੇਚਿਆ, ਸਾਡੇ ਕੋਲ ਪੈਸੇ ਲਏ ਆ ਜੀ ਸਾਹਮਣੇ ਘਰ ਵਾਸਤੇ ਜੀ।
ਸਾਨੂੰ ਵੇਚੇ ਆ ਜੀ,
ਪੁੱਡਾ ਨੇ ਪਾਰਕ
ਨਹੀਂ ਨਹੀਂ, ਪੁੱਡਾ ਨੇ ਕਾਹਤੋਂ ਵਿੱਚ?
ਸਾਡੇ ਪੈਸੇ ਕੱਟੇ ਆ ਵਿੱਚੋਂ ਜੀ,
ਬਾਬਾ ਜੀ ਝੂਠ ਆ ਜੀ, ਇਹ ਕੋਈ ਪੈਸਾ
ਸਾਡੇ
ਸਾਡੇ ਪੈਸੇ।
ਨਹੀਂ ਨਹੀਂ, ਇਹ ਫਿਰ ਪੁੱਡਾ ਦਾ ਹੀ ਹੋਇਆ।
ਨਹੀਂ ਲਿਆ ਜੀ।
ਹਾਂਜੀ, ਪੁੱਡਾ ਨਹੀਂ ਹੋਇਆ
ਪਾਰਕ ਪੁੱਡਾ ਦਾ ਹੀ ਆ, ਪਰ ਸਾਡੀ ਸਹੂਲਤ ਲਈ ਆ ਜੀ, ਸਾਰਿਆਂ ਲਈ।
ਬਾਬਾ ਜੀ ਇਹ ਬੰਦਾ ਝੂਠ ਬੋਲਦਾ, ਕੋਈ ਪੈਸਾ ਨਹੀਂ ਲਿਆ ਬਾਬਾ ਜੀ।
ਸਾਡੀ ਗੱਲ ਸੁਣੋ,
ਗੱਲ ਸੁਣ,
ਸਾਨੂੰ ਪਤਾ ਇਹਦੇ ਵਿੱਚ ਮਸਲਾ ਹੈ ਹੀ ਕੋਈ ਨਹੀਂ।
ਸਰ
ਬਸ ਬਸ ਬਸ, ਆਹ
ਇੱਕੋ ਆ ਜੀ, ਰੁੱਖ ਬਚਾਉਣ ਦੀ ਇੱਕੋ ਆ ਜੀ।
ਇੱਕ ਮਿੰਟ, ਸਾਡੀ ਗੱਲ ਨਾ, ਚੁੱਪ ਰਹਿ।
ਚੁੱਪ ਚੁੱਪ ਬਾਬਾ ਜੀ ਗੱਲ।
ਬੋਲਣਾ ਵੀ ਯਾਰ।
ਇਉਂ ਆ ਨਾ ਕਿ ਇਹ ਅਸੀਂ ਸਾਨੂੰ ਸਮਝ ਆ ਗਈ ਹੈ ਵੀ ਇਹ ਥਾਂ ਦਾਰੀ ਹੈਗੀ ਪੁੱਡਾ ਦੀ
ਹਾਂਜੀ
ਹਾਂਜੀ,
ਤੇ ਹੈਗੀ ਪਾਰਕ ਬਣਿਆ ਤੁਹਾਡੇ ਸਾਰਿਆਂ ਵਾਸਤੇ,
ਪਾਰਕ ਬਣਿਆ ਜੀ ਸਾਡਾ।
ਹਾਂਜੀ
ਉਹਦੇ ਉੱਤੇ ਇਹਦਾ ਕਬਜ਼ਾ
ਹਾਂਜੀ
ਹਾਂਜੀ
ਤਾਂ ਕਿਸੇ ਦਾ ਗੱਲ ਅਸੀਂ ਨਹੀਂ ਅੱਗੇ ਕੀਤਾ।
ਹਾਂਜੀ
ਹਾਂਜੀ,
ਇਹਨੂੰ ਆਪਾਂ ਕਬਜ਼ਾ ਮੁਕਤ ਕਰਾ ਦਈਏ ਤੇ ਤੁਸੀਂ ਖੁਸ਼ ਹੋ?
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ। ਉਹ ਬੈਂਚ ਜਿਹੜੇ ਸੁੱਟੇ ਬਾਹਰ ਸਾਡੇ, ਉਹ ਵੀ ਚੋਰ ਦੱਸ ਦੇਣ।
ਅਸੀਂ ਕਰ ਦਾਂਗੇ ਜਵਾਨ, ਤੇ ਜਿਹੜਾ ਸਾਡੇ ਕੋਲ ਹੋਰ ਹੋਰ ਬੇਨਤੀ ਅਸੀਂ ਉਹ ਵੀ ਕਰ ਦਾਂਗੇ।
ਹਾਂ ਠੀਕ ਆ, ਹਾਂ ਹਾਂ ਹਾਂ, ਦੱਸ ਦਿਓ, ਬੈਂਚ ਵੀ ਦੱਸ ਦਿਓ।
ਨਹੀਂ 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 ਨਹੀਂ, ਇਹ ਫੇਰ ਤੁਸੀਂ ਖੁਸ਼ ਹੋ?
ਹਾਂਜੀ ਹਾਂਜੀ, ਬੈਂਚ ਤੇ ਝੂਲੇ ਤਰਪਾਲ ਦੱਸੋ।
ਹਾਂ ਵੀ ਦੱਸੋ, ਇਹਦੇ ਤੇ ਹੈ ਕਬਜ਼ਾ ਕਿਸੇ ਦਾ? ਕਿਸੇ ਨੇ ਰੱਖਣਾ ਤੇ ਇੱਥੇ ਅਸੀਂ ਹੁਣ ਜੇ ਪੁੱਡਾ ਦਾ ਤੇ ਤੁਸੀਂ ਕੋਈ ਕਿਸੇ ਦਾ ਕਬਜ਼ਾ ਨਹੀਂ।
ਛੋਟੀ ਛੋਟੀ ਜਿਹੀ ਬੇਨਤੀ ਹੈ। ਮੈਂ ਇਹ ਜਿਹੜਾ ਨਾ ਆ ਵੇਖੋ ਜੀ, ਟੋਏ ਦੇ ਰੂਪ ਦੇ ਵਿੱਚ ਸੀਗਾ ਜੀ।
ਤੁਸੀਂ ਉਹ ਸਾਡੀ ਗੱਲ ਸੁਣੋ
ਇੱਕ ਮਿੰਟ, ਛੋਟੀ ਜਿਹੀ।
ਬਾਬਾ ਜੀ ਨਾਲ ਗੱਲ ਕਰ ਲਓ।
ਤੇ ਬੜਾ ਬੜਾ ਸਾਡੀ ਗੱਲ ਸੁਣ ਲਓ।
ਬਾਬਾ ਜੀ ਨੂੰ ਪਤਾ ਲੱਗ ਗਿਆ ਟੋਇਆ
ਅਸੀਂ ਕਹਿੰਦੇ ਤੈਂ ਇਹਨੂੰ ਬਹੁਤ ਵਧੀਆ ਡਿਵੈਲਪ ਕੀਤਾ, ਤੇਰੀ ਸ਼ਾਬਾਸ਼ ਆ।
ਠੀਕ ਹੈ, ਠੀਕ ਹੈ ਜੀ ਬਾਬਾ ਜੀ,
ਇਹਦੇ ਤੇ ਸ਼ਾਬਾਸ਼ ਹੈ, ਤੇ ਸਾਡੀ ਗੱਲ ਸੁਣ, ਤੂੰ ਸ਼ਾਬਾਸ਼ ਦਾ ਹੱਕਦਾਰ, ਤੇ ਉਹਦੇ ਵਿੱਚ ਇਹ ਫਿਰ ਵੀ ਵਧੀਆ ਰਵੇ, ਉਹਦੇ ਵਾਸਤੇ ਵੀ ਤੇਰਾ ਅਸੀਂ ਯੋਗਦਾਨ ਚਾਹੁੰਦੇ, ਕਿਉਂਕਿ ਤੂੰ ਇਹਨੂੰ ਬਣਾਇਆ ਵਾ, ਗਾਂਹ ਵੀ ਤੂੰ ਇਹਦੇ ਨਾਲ ਜੁੜਿਆ ਰਵੇ।
ਠੀਕ ਹੈ ਜੀ, ਬਿਲਕੁਲ ਜੀ।
ਤੇ ਜਿਹੜਾ ਤੇਰੇ ਕਬਜ਼ੇ ਵਾਲੀ ਗੱਲ ਆ, ਉਹ ਜਿਹਦੇ ਉੱਤੇ ਨਾਰਾਜ਼ ਆ, ਉਹ ਆਪਾਂ ਕਬਜ਼ਾ
ਹਾਂਜੀ
ਮੇਰੀ ਬੇਨਤੀ, ਹਾਂਜੀ,
ਚੱਕਦੀ ਹੈ। ਸਾਡੀ ਗੱਲ ਸੁਣੋ, ਅਸੀਂ ਕਿਸੇ ਦੀ ਇੱਥੇ ਤੇ ਆਏ ਆ, ਸਾਨੂੰ ਇਸ ਗੱਲ ਦੇ ਉੱਤੇ ਆ ਵੀ ਉੱਥੇ ਦਰਖਤ ਪੱਟ ਹੁੰਦੇ ਸੀ, ਤੈਨੂੰ ਹੋਰ ਕੋਈ ਕਹਿੰਦੇ ਹੁੰਦੇ, ਲੜਦੇ ਹੁੰਦੇ, ਅਸੀਂ ਨਹੀਂ ਆਉਣਾ।
ਹਾਂਜੀ,
ਨਹੀਂ ਹੋਣਾ ਸੀ, ਤੁਸੀਂ ਦਰਖਤਾਂ ਦਾ ਕਰਕੇ
ਕਿਉਂਕਿ ਉਹ ਜਿਹੜੀ ਚੀਜ਼ ਨੂੰ ਅਸੀਂ ਕਹਿੰਦੇ ਕਿ ਜਿਹੜੀ ਲੱਗੀ ਹੋਈ ਹੈ, ਜਿਹਦੇ ਵਾਸਤੇ ਅਸੀਂ ਹੋਕਾ ਦੇ ਰਹੇ ਹਾਂ, ਉਹਨੇ ਕਦਣ ਹੋਣਾ।
ਪਰ ਪਿਛਲੀ ਵਾਰੀ ਸਾਡੇ ਪੁੱਟੇ ਗਏ ਜੀ।
ਅਸੀਂ ਕਹਿੰਦੇ ਉਹ ਬਹੁਤ ਇਸੇ ਕਰਕੇ ਬੁੱਢੇ ਹੁੰਦੇ, ਸਾਡੇ ਕੋਲ ਨਹੀਂ ਆਏ ਹੁੰਦੇ, ਅਸੀਂ ਤੁਹਾਡੇ ਕੋਲ ਹੁਣ ਆ ਗਏ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਪਰ ਉਹ ਅਸੀਂ ਪੁੱਡਾ ਵੀ ਪਾਉਂਦੇ ਨਾ।
ਤੇ ਸਾਡਾ ਮਕਸਦ ਇਹਨੇ ਇਹੀ ਹੈ ਕਿ ਇਹ ਜਿਹੜੀ ਚੀਜ਼ ਗਲਤ ਨਾ ਹੋਵੇ। ਜਿਹੜਾ ਕਬਜ਼ਾ ਵਾ ਉਹਦੇ ਵਾਸਤੇ ਤੂੰ ਜਸ ਇਹ ਕਹਿ ਲਓ ਕਿਹੜੇ ਕਿਹੜੇ ਕਾਗਜ਼ ਦੇ ਉੱਤੇ ਲਿਖਾਉਣਾ ਜਾਂ ਕਿਹਦੇ ਉੱਤੇ, ਕਿਹਦੇ ਤੇ
ਜੀ ਜੀ ਜੀ।
ਮੇਰਾ
ਨਹੀਂ, ਬੈਂਚ ਲੱਗਦੇ ਨਾ।
ਪਾਉਣਾ,
1% ਵੀ ਕਬਜ਼ਾ ਨਹੀਂਗਾ ਜੀ, 1% ਵੀ ਕਬਜ਼ਾ ਨਹੀਂ।
ਹਾਂਜੀ,
ਤੈਨੂੰ ਕਿਹਦੇ ਤੇ ਕਬਜ਼ਾ ਲੱਗਦਾ, ਕਿਹਨੇ ਕੀਤਾ, ਕਿਹਨੇ ਕੀਤਾ?
ਠੀਕ ਹੈ, ਆਹ ਵੇਖੋ ਯੋਗਾ ਕਰਦੇ ਸੀ।
ਤੇ ਤੂੰ ਹੁਣ ਤੂੰ ਇੱਕ ਵਾਰੀ ਬੋਲਣਾ ਹੈ ਕਿ ਮੇਰਾ ਇਹਦੇ ਉੱਤੇ ਕੋਈ ਕਬਜ਼ਾ ਨਹੀਂ, ਮੈਂ ਇਹਨੂੰ ਅੱਗੇ ਤੋਂ ਸੰਭਾਲੂਗਾ ਵੀ ਤੇ ਮੇਰਾ ਕਿਸੇ ਨਾਲ
ਹਾਂਜੀ,
ਮੈਂ ਥੋੜਾ ਜਿਹਾ
ਕੋਈ
ਇੱਕ
ਬਰੀਫ ਕਰਨਾ ਬਾਬਾ ਜੀ।
ਇੱਕ
ਮਿੰਟ ਜੀ,
ਨਹੀਂ। ਬਰੀਫ ਕਾਕਾ, ਤੂੰ ਗਰੀਬ ਗਰੀਬ, ਸਾਡੀ ਗੱਲ ਸੁਣੋ, ਜੇ ਤੇ ਜਿਹੜੀ ਗੱਲ ਤੈਨੂੰ ਉਸ ਵੇਲੇ ਕਿਹਾ ਸੀਗਾ ਵੀ ਇਹ ਬਾਬਾ ਜੀ ਤੇਰੇ ਨਾਲ ਗੱਲ ਕਰਨਾ ਚਾਹੁੰਦੇ ਆ,
ਮਿੰਟ ਬਰੀਫ ਕਰ। ਨਹੀਂ ਨਹੀਂ ਜੀ, ਸੁਣ ਲਓ ਜੀ। ਹਾਂਜੀ, ਨਹੀਂ ਨਹੀਂ, ਸੁਣ ਲੈਣ
ਜੀ ਜੀ
ਜਿਹੜੀ ਇੱਥੇ ਤੋਪ ਚੱਲਣ ਡਈ ਸੀ, ਤੈਨੂੰ ਇੱਕ ਮੈਂਬਰ ਪਾਰਲੀਮੈਂਟ ਉਹਨੂੰ ਇਗਨੋਰ ਕਰਦਾ, ਕਿਹੜੀ ਕਿਹੜੀ ਤੇਰੀ ਪੜ੍ਹਾਈ ਹੈ?
ਬਾਬਾ ਜੀ ਤੁਹਾਡੇ ਕੋਲ 100% ਨਹੀਂ, ਮੈਂ ਇਗਨੋਰ ਨਹੀਂ ਕੀਤਾ ਬਾਬਾ ਜੀ।
ਮੈਂ ਇਗਨੋਰ ਕਿਉਂ ਨਹੀਂ ਕੀਤਾ?
ਅਸੀਂ ਨਹੀਂ
ਤੂੰ ਸਾਡੀ ਗੱਲ ਉੱਥੇ ਫੋਨ ਤੇ ਸੁਣ ਲੈਂਦਾ, ਬਾਬਾ ਜੀ ਆਹ ਰੌਲਾ, ਮੈਂ ਇਸ ਤੇ ਇੱਥੇ ਆਇਆ ਹੋਇਆ, ਆਹ ਪੋਜੀਸ਼ਨ, ਅਸੀਂ ਤੁਹਾਨੂੰ ਇੱਥੇ ਆਉਣ ਦੀ ਕੀ ਲੋੜ ਪੈਂਦੀ ਤੈਨੂੰ?
ਜੀ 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 ਬਾਬਾ ਜੀ ਮੇਰੇ ਕੋਲ, ਬਾਬਾ ਜੀ ਮੈਂ ਲੋੜ ਜੀ
ਕਿਉਂਕਿ ਹੁਣ ਇੰਨਾ ਹੀ ਤੁਹਾਨੂੰ ਹੈਗਾ ਵੀ ਲੋਕਤੰਤਰ ਦੇ ਵਿੱਚ ਤੁਸੀਂ ਜੋ ਮਰਜ਼ੀ ਕਰੀ ਜਾਓ, ਤੁਹਾਨੂੰ ਕੋਈ ਪੁੱਛੇ ਨਾ।
ਨਹੀਂ ਬਾਬਾ ਜੀ, ਇੱਦਾਂ ਬਿਲਕੁਲ ਨਹੀਂ ਗਾ ਜੀ ਅਸੀਂ।
ਜੋ ਜਿਹੜਾ ਸੀਗਾ ਉਹਨਾਂ ਨੇ ਕਹਿਤਾ ਕਬਜ਼ਾ ਰੌਲਾ, ਕਬਜ਼ੇ ਦਾ ਕਬਜ਼ਾ ਤੁਸੀਂ ਛੁਡਾ ਰਹੇ ਨਹੀਂ, ਦਰਖਤ ਪੁੱਟਣੇ ਸ਼ੁਰੂ ਕਰ ਦਿੱਤੇ।
ਜੀ ਜੀ
ਜਿਹੜਾ ਕੰਮ ਤੁਸੀਂ ਕਰਨਾ, ਇਹਨੂੰ ਕਹਿੰਦੇ ਭਾਈ ਕਰ ਕਬਜ਼ਾ, ਤੈਨੂੰ ਫੜ ਕੇ ਅੰਦਰ ਕਰ ਦੇ।
ਬਾਬਾ ਜੀ ਐਕਸੀਡੈਂਟ ਪ੍ਰੋਨ,
ਇਹਨੂੰ ਫੜ ਕੇ ਜੇ ਕਹਿੰਦਾ ਮੇਰਾ ਕਬਜ਼ਾ, ਫੜ ਕੇ ਅੰਦਰ ਕਰ ਦੇ ਇਹਨੂੰ। ਦਰਖਤ ਪੁੱਟਣ ਦਾ ਕੀ ਅਰਥ ਹੈ ਤੇਰਾ?
ਬਾਬਾ ਜੀ ਐਕਸੀਡੈਂਟ ਪ੍ਰੋਨ ਏਰੀਆ ਨਹੀਂ
ਇਹਦੇ ਉੱਤੇ ਕਿਹੜੇ ਐਕਸੀਡੈਂਟ ਹੁੰਦੇ ਆ? ਤੈਨੂੰ
ਨਹੀਂ, ਇੱਕ ਮਿੰਟ, ਇੱਕ
ਹੈ।
ਉੱਥੇ ਸਾਰੇ ਬਾਜ਼ਾਰ ਤੇ ਤੈਨੂੰ ਐਕਸੀਡੈਂਟ ਕਦੇ ਨਹੀਂ ਦਿਖਿਆ।
ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿਹੜੇ ਐਕਸੀਡੈਂਟ ਇੱਥੇ ਹੁਣ ਤੇ ਕਿਹੜਾ ਬਾਜ਼ਾਰ ਆ ਦੱਸ?
ਬਾਬਾ ਜੀ ਢਿੱਲੋਂ ਦਾ ਵਰਜਨ ਆ ਜੀ।
ਨਹੀਂ, ਇੱਕ ਮਿੰਟ ਬਾਬਾ ਜੀ, ਬਾਬਾ ਬਾਬਾ ਬਾਬਾ
ਪਿੰਡ ਦੇ ਚੌਕ ਦੇ ਵਿੱਚ ਉੱਥੇ ਸੁਲਤਾਨਪੁਰ ਦੇ ਕੋਈ
ਬਾਬਾ ਜੀ ਨਹੀਂ ਨਹੀਂ ਨਹੀਂ
ਬਾਬਾ ਜੀ, ਗੱਲ
ਐਕਸੀਡੈਂਟ ਨਹੀਂ ਹੁੰਦਾ।
ਬਾਬਾ ਜੀ, ਚਲੋ ਤੁਹਾਡਾ ਬਹੁਤ ਮਾਣ ਆ।
ਐਵੇਂ ਮਾਰੀ ਜਾਂਦੇ ਹੋ
ਤੁਸੀਂ ਜੋ ਹੁਕਮ ਕਰੋਗੇ,
ਤੁਸੀਂ ਇੱਕ ਸਾਈਡ ਨਾਲ ਬਾਬਾ ਜੀ ਗੱਲ ਕਰੋ,
ਮਾਣਾ ਕਿ ਅਸੀਂ ਕੋਈ ਗਲਤ ਕਰਦੇ ਆ?
ਜੋ ਹੁਕਮ ਕਰੋਗੇ, ਤੁਹਾਡਾ
ਤੁਸੀਂ ਇੱਕ ਸਾਈਡ ਨਾਲ ਗੱਲ ਕਰੋ ਬਾਬਾ
ਕੀ ਬਾਬਾ ਮੈਨੂੰ ਇੱਕ
ਬਹੁਤ ਮਾਣ ਆ, ਤੁਹਾਡਾ ਬਹੁਤ ਮਾਣ ਆ। ਅਸੀਂ ਤੁਹਾਨੂੰ ਕਦੀ ਕਦੀ ਬਹੁਤ ਜੋ ਹੁਕਮ ਕਰੋਗੇ ਅਸੀਂ ਕਰਾਂਗੇ।
ਮਿੰਟ, ਇੱਕ ਮੈਂਬਰ ਪਾਰਲੀਮੈਂਟ ਨਾਲ ਕਿੱਦਾਂ ਗੱਲ ਕਰ ਰਹੀ?
ਕੋਈ
ਤੈਨੂੰ ਇੱਕ ਆਫੀਸਰ
ਉਹ ਵੀ
ਕੋਈ ਐ ਗੱਲ 10 ਫੁੱਟ ਕਬਜ਼ਾ ਦੱਸ ਨਾ, 10 ਫੁੱਟ ਕਬਜ਼ਾ ਹੋਇਆ ਵਾ।
ਨੂੰ ਨਹੀਂ ਪਤਾ। ਅਸੀਂ
ਹਾਂ
ਐਲਗਾ ਬਟਨ ਆਇਆ
ਸਾਡੀ ਗੱਲ ਸੁਣੋ,
ਹੈ
ਹੁਣ ਬੂਟੇ ਪੱਟਦਾ ਵਾ ਜੀ।
ਸਾਡੀ ਗੱਲ ਸੁਣੋ, ਕਿਸੇ ਦਾ ਕੋਈ ਕਬਜ਼ਾ ਨਹੀਂ ਜੋ ਇਹਨੇ ਕਿਹਾ। ਹੋਰ ਕਿਸੇ ਕੋ ਪਾਉਣਾ ਕੈਮਰੇ ਮੋਰੇ ਕਰ ਨੂੰ ਹੋਰ ਦੱਸੋ।
ਨਹੀਂ ਕਬਜ਼ਾ ਜੀ, ਬਿਲਕੁਲ ਸਹੀ ਹੈ ਜੀ। ਮੇਰਾ ਬੇਟਾ ਵੀ ਕਹਿੰਦਾ ਜੀ, ਮੈਂ ਗੁਰਦੁਆਰੇ 'ਚ ਬੈਠ ਕੇ ਕਹਿੰਦਾ ਜੀ ਸਾਡਾ
ਨਹੀਂ, ਇੱਥੇ ਸਾਹਮਣੇ ਕਹਿ ਦਿਓ।
ਬਾਬੇ ਹੋ ਦੋ ਜੀ ਜੀ ਬਾਬਾ ਜੀ ਕੋਈ ਕਬਜ਼ਾ ਨਹੀਂ ਗਾ, ਇਹ ਸਿਰਫ ਨਿੱਜੀ ਰੰਜਿਸ਼ ਦੇ ਤਹਿਤ ਹੁੰਦਾ
ਅਸੀਂ ਗੁਰਦੁਆਰੇ ਕਹਿੰਦੇ ਜੀ ਜਾ ਕੇ।
ਨਹੀਂ ਨਹੀਂ, ਇਹ ਜੋ ਹੋਇਆ ਉਹਦਾ ਜਵਾਬ ਇਹ ਦੇਣਗੇ, ਉਹਦਾ ਜਵਾਬ ਉਹ ਦੇਣਗੇ।
ਪਿਆ ਬਾਬਾ ਜੀ। ਹਾਂਜੀ।
ਤੁਹਾਡਾ ਕੋਈ ਕਬਜ਼ਾ ਤਾਂ ਨਹੀਂ।
ਨਹੀਂ ਕੋਈ ਬਾਬਾ ਜੀ ਕਬਜ਼ਾ ਨਹੀਂ ਗਾ।
ਨਹੀਂ ਸਰ, ਨਹੀਂ, ਗੁਰਦੁਆਰਾ ਸਾਹਿਬ ਬੈਠ ਕੇ ਕਹਿੰਦੇ ਜੀ,
ਬਾਬਾ ਜੀ ਇਹਨਾਂ ਦਾ ਕੋਈ
ਬਾਕੀ ਇਹ ਦੇਖੋ ਇੱਥੇ
ਗੁਰਦੁਆਰਾ
ਕਬਜ਼ਾ ਨਹੀਂ, ਸੁਣ ਲਓ ਜੀ,
ਕੁਛ
ਸਾਹਿਬ ਬੈਠ ਕੇ ਕਹਿੰਦੇ।
ਹੁਣ ਸਾਡੀ ਸੁਣ ਲਓ ਜੀ।
ਸਾਫ ਹੀ ਨਹੀਂ ਕੀਤੀ ਹੋਈ, ਕੁਛ ਨਹੀਂ ਕੀਤਾ ਹੋਇਆ।
ਇਹਦੇ ਤੇ ਅਸੀਂ ਇੱਕ ਸਾਲ ਦੇ ਉੱਤੋਂ ਅਸੀਂ ਇੱਥੇ
ਨਹੀਂ ਸਰ, ਸਾਫ ਸੁਥਰਾ ਕੀਤਾ। ਅਸੀਂ ਸਾਫ ਸੁਥਰਾ ਸਾਨੂੰ ਸਜ਼ਾ ਪੁੱਡਾ
ਹਾਈ ਕੋਰਟ ਭਾਵੇਂ ਕਬਜ਼ਾ
ਬੈਂਚ ਦਾ ਕਿਹਾ ਸੀ ਵੀ ਇੱਥੇ ਸੁਣ
ਪੁੱਡਾ ਦਾ ਜੇਈ ਸਾਹਿਬ ਦੇ
ਸਾਡੀ ਗੱਲ
ਲਿਓ ਜੀ, ਪਹਿਲਾਂ ਪਹਿਲਾਂ ਸੁਣ ਲਿਓ, ਸਾਨੂੰ ਸੁਣ ਨਹੀਂ
ਡੰਡੇ ਪਏ ਆ ਜੀ।
ਉਦੋਂ ਅਮਨ ਰੋੜੇ ਦੀ ਇਹਨਾਂ ਨੇ ਨੀ ਸੁਣੀ, ਹਾਂਜੀ, ਮੂੰਡੀ ਵਾਲੀ ਇਹਨਾਂ ਨੇ ਨੀ ਸੁਣੀ, ਕਿਸੇ ਦੀ ਨਹੀਂ ਸੁਣੀ ਇਹਨਾਂ ਨੇ।
ਦਿੱਤਾ ਜਾਂਦਾ। ਅਸੀਂ ਬੈਂਚਾਂ ਦਾ ਕਿਹਾ ਸੀ ਇੱਥੇ ਬੈਂਚ ਲਗਾ ਦਿਓ, ਝੂਲੇ ਲਗਾ ਦਿਓ ਬੱਚਿਆਂ ਲਈ।
ਸਾਡੀ ਗੱਲ ਸੁਣੋ, ਆ ਜਿੱਥੋਂ ਤੁਸੀਂ ਆ ਗਏ ਆ ਤੁਸੀਂ ਹਨਾ,
ਹਾਂ
ਹੈਂ
ਸਾਨੂੰ ਤੁਸੀਂ ਬੜੇ, ਅਸੀਂ ਤੁਹਾਡੀਆਂ ਗੱਲਾਂ ਸਟੇਜਾਂ ਉੱਤੇ ਸੁਣਦੇ ਰਹਿੰਦੇ।
ਹੈਂ
ਤੁਸੀਂ ਸਾਡੀ ਗੱਲ, ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਆ, ਟੀਚਰ ਆ, ਜੇ ਕਿਤੇ ਤੁਸੀਂ ਆਪਸ ਵਿੱਚ ਉਹ ਗੁਆਂਢ ਨਾਲ ਕਿੱਦਾਂ ਰਹਿਣਾ, ਇਹ ਅਸੀਂ ਪਾਠ ਪੜ੍ਹਿਆ ਹੁੰਦਾ ਤੇ ਅਸੀਂ ਕਹਿੰਦੇ ਆ ਨੌਬਤ ਨਾ ਹੁੰਦੀ।
ਮੈਂ ਕਿੱਥੇ ਦਾ ਮੈਂ ਡਿੱਗ ਪਿਆ ਤੇਰਾ ਕਿੱਥੇ ਰੱਖਿਆ? ਨਿਗਾਹ ਰੱਖਣਾ,
ਬਿਲਕੁਲ, ਜਿੱਥੇ
ਤੇ ਆ
ਨਿਗਾਹ ਰੱਖ
ਮਰਜ਼ੀ ਬਾਬਾ ਜੀ ਬਿਠਾ ਲਿਓ ਬਲਦੇਵ ਸਿੰਘ ਨੂੰ, ਜਿੱਥੇ ਮਰਜ਼ੀ।
ਜੋ ਜੋ ਕੋਈ ਸਾਡੀ ਗੱਲ,
ਜੀ। ਅਸੀਂ ਪੜਨਾ ਜੀ, ਕੱਲਾ ਅਸੀਂ ਪੜਨਾ ਬਾਬਾ ਜੀ, ਕੱਲਾ ਕੱਲਾ ਅਸੀਂ ਪੜਨਾ।
ਜੇ ਬਲਦੇਵ ਸਿੰਘ ਦੇ ਵਿੱਚ ਨੁਕਸ ਕੱਢ ਦਿਓ, ਜਿੱਥੇ ਮਰਜ਼ੀ ਸ਼ਹਿਰ ਦੇ ਪਤਵੰਤੇ ਸੱਦ ਲਓ, ਜੇ ਇਸ ਮਾਮਲੇ 'ਚ ਮੇਰੇ ਤੋਂ ਨੁਕਸ ਕੱਢ ਦਿਓ,
ਸਾਡੀ ਗੱਲ ਸੁਣੋ,
ਹਾਂ
ਮੈਂ ਤੁਹਾਡੇ ਚਰਨੀ ਪੈ ਜਾਊ, ਸ਼ਹਿਰ ਛੱਡ ਜੂ।
ਸਾਡੀ ਗੱਲ
ਹਾਂ, ਅਸੀਂ ਜੇ ਕੱਲਾ ਨਹੀਂ ਜੀ, ਅਸੀਂ ਕੱਲਾ ਨਹੀਂ ਪਾਉਣਾ, ਜੇ ਕੱਲਾ
ਇਹ ਤੋਂ ਵੱਡੀ ਹੋਰ ਗੱਲ ਕੀ ਹੋ ਸਕਦੀ ਆ? ਇਸ ਪਾਰਕ ਦੇ ਮਾਮਲੇ ਵਿੱਚ ਜੇ ਮੈਂ ਗਲਤ ਹੋਵਾਂ ਤਾਂ ਮੈਂ
ਸੁਣਾਉਣਾ
ਸਾਨੂੰ ਪਾਉਣਾ
ਸਾਰੇ ਸ਼ਹਿਰ ਦੀਆਂ ਮਿੰਨਤਾਂ ਕੀਤੀਆਂ, ਕੱਲੇ ਕੱਲੇ ਪਤਵੰਤੇ ਸੱਜਣ ਕੋ ਗਿਆ ਕਿ ਇਹਨੂੰ
ਕਾਹਨੂੰ ਕਾਹਨੂੰ ਅਸੀਂ ਉਹੀ ਗੱਲ ਸਮਝਾਉਂਦੇ ਆ ਕਿ ਜੇ ਤੁਸੀਂ ਬੈਠ ਕੇ ਕਰ ਲੈ, ਤੁਹਾਨੂੰ ਕਿਸੇ ਕੋਲ ਨਹੀਂ ਜਾਣਾ ਪੈਣਾ,
ਅਸੀਂ ਬਹੁਤ ਮਿਹਨਤ ਕੀਤੀ ਜੀ ਬੈਠ ਕੇ ਵੀ।
ਕਿਸੇ ਕੋਲ ਨਹੀਂ ਪੈਣਾ ਜਾਣਾ ਸੀ। ਬੈਠੋ ਜਵਾਨ ਛੱਡੋ, ਅੱਜ ਸਾਡੇ ਆਉਣ ਦਾ ਕੋਈ ਫਾਇਦਾ ਹੋਵੇ ਕੋਈ
ਨਹੀਂ ਸਾਡੀ ਇੱਕ ਮਿੰਟ, ਸਾਡੀ ਇੱਕ ਗੱਲ ਬਾਬਾ ਜੀ ਗੁੱਸਾ ਨਹੀਂ, ਨਹੀਂ ਬਾਬਾ ਜੀ ਗੱਲ ਜਿਹੜਾ 10 ਫੁੱਟ ਸੜਕ ਸਾਨੂੰ ਉਹ ਛਡਾ ਦੋ।
ਜੀ। ਸਾਡੀ ਗੱਲ
ਤੇ
ਬਾਬਾ ਜੀ ਇਹ ਕੌਣ ਆਉਂਦਾ ਜੀ?
ਸੁਣੋ, ਸਾਡੀ ਗੱਲ ਸੁਣ ਲਓ।
ਦੂਜੀ ਗੱਲ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਦੇ ਦੋ ਤੇਰੇ ਸੇ
ਇਹਦਾ ਮਤਲਬ ਨਹੀਂ ਸੁਣਨੀ ਤੇ ਫਿਰ ਉਂਝ ਕਹਿ ਦੋ ਨਹੀਂ ਸੁਣਨੀ। ਮਾੜੀ ਜਿਹੀ ਸੁਣ ਤਾਂ ਲਓ ਸਾਡੀ।
ਕੀ ਸੁਣਾਉਣਾ ਚਾਹੁੰਦਾ, ਕੀ ਸੁਣਾਉਣਾ ਚਾਹੁੰਦਾ?
ਸੁਣਨੀ ਆ। ਇੱਥੇ ਬੈਂਚ ਤੇ ਪਾਰਕ ਝੂਲੇ ਉਹ ਤਾਂ ਬਣਦੇ ਆ ਨਾ ਜੀ ਪਾਰਕ ਚ।
ਉਹ ਕਿੱਦਾਂ ਲੱਗ ਜਾਣਗੇ? ਕਿਸੇ ਦੇ ਬੂਹੇ ਮੋਹਰੇ ਲੱਗਦੇ ਪਾਰਕ।
ਆ ਵੇਖ ਲਓ, ਆ ਵੇਖਿਓ, ਕਿਉਂ ਨਹੀਂ ਕਬਜ਼ਾ ਹੀ ਹੋਇਆ, ਵੇਖ ਕੀ ਹੋਇਆ।
ਇੱਕ ਮਿੰਟ, ਬਾਬਾ ਨੂੰ ਕਰ ਲੈਂਦੇ, ਬਾਬਾ ਨੂੰ ਭਾਈ ਗੱਲ ਕਰ
ਜੋ ਜੋ ਇਹਦੇ ਵਿੱਚ ਪੁੱਡਾ ਦੇ ਨਿਯਮਾਂ ਅਨੁਸਾਰ ਹੋ ਸਕਦਾ ਹੋਊਗਾ, ਉਹ ਉੱਥੇ ਹੋਊਗਾ।
ਹਾਂ, ਸਹੀ ਆ ਜੀ।
ਉਹਨੂੰ ਕੋਈ ਨਹੀਂ, ਉਹਨੂੰ ਕੋਈ ਨਹੀਂ, ਉਹਨੂੰ ਕੋਈ ਨਹੀਂ ਰੋਕੂਗਾ। ਸਾਡੀ ਗੱਲ
ਬਾਬਾ ਜੀ ਸੋਪ ਤੇ ਜੋ ਬਾਬਾ ਜੀ ਨਹੀਂ, ਜੇ ਇਹ ਪੁੱਡਾ
ਬਾਬਾ ਜੀ ਕਹਿਣਗੇ, ਜੋ ਬਾਬਾ ਜੀ ਕਹਿਣ ਠੀਕ ਹੈ।
ਪੁੱਡਾ ਦੇ ਹਿਸਾਬ ਨਾਲ
ਅੱਗੇ ਗੱਲ ਤੇ ਫੇਰ ਉੱਥੇ ਦੀ ਉੱਥੇ ਅੜ ਗਈ।
ਬਾਬਾ ਜੀ,
ਆਪਾਂ ਬਾਬਾ ਜੀ ਨੂੰ ਉਲਝਣ ਚ ਪਾਉਂਦੇ ਆ। ਇੱਕ ਮਸਲਾ ਤੇ ਦੋ ਬੈਂਚਾਂ ਦਾ
ਬਾਬਾ ਜੀ ਨੇ ਆਪੇ ਸਮਝਾ ਦੇਣਾ,
ਸਾਰਾ ਕੁਝ ਠੀਕ ਆ।
ਆ ਬੂਟੇ ਗੁੰਡੇ ਰੱਖ ਕੇ ਗਏ ਜੀ।
ਬਾਬਾ ਜੀ, ਸਾਡੇ ਬੂਟੇ ਕਿੱਥੇ ਗਏ?
ਮਾਝੇ ਚ ਕੁਛ ਆਏ ਸੀਗੇ।
ਸਾਡੇ ਆਪਦੇ ਪੁੱਟ ਹੋਏ ਜੀ ਪਿੱਛੋਂ ਬਾਬਾ ਜੀ, 20 ਬੂਟੇ
ਸਾਡੇ ਬੂਟੇ ਹੀ ਪੱਟ ਹੋਏ ਬਾਬਾ ਜੀ, ਇਹਨਾਂ ਪਟਾਏ ਜੀ, ਆਰਟੀਓ ਜੀ ਨੂੰ ਸ਼ਿਕਾਇਤਾਂ ਕਰਦੇ ਹੋ।
ਝੂਠ ਬੋਲਦੇ ਆ ਜੀ, ਝੂਠ ਬੋਲਦੇ ਇਹ ਸ਼ਰੇਆਮ ਦੋਨੇ ਬੇਪੁੱਤ ਝੂਠ ਬੋਲਦੇ। ਇਹਨਾਂ ਨੇ ਪਟਾਏ ਆ ਜੀ, ਝੂਠ ਬੋਲਦੇ ਇਹ। ਇਹਨਾਂ ਨੇ ਕਹਿ ਕੇ ਪਟਾਏ।
ਸਾਰੀਆਂ ਸ਼ਿਕਾਇਤਾਂ
ਇਹਨਾਂ ਨੇ ਬਾਬਾ ਜੀ ਮਗਰ ਫੋਨ ਕੀਤਾ ਕਿ ਟੀਟੇ ਦੀ ਸਬਜ਼ੀ ਛੱਡੇ ਆ ਤੁਸੀਂ।
ਸਾਡਾ ਕਬਜ਼ਾ ਹੋਵੇ,
ਇਹਨਾਂ ਨੇ ਮਗਰ ਫੋਨ ਕੀਤਾ ਵਾ।
ਬਾਬਾ ਜੀ, ਇੱਕ ਬੱਚਾ ਮੈਂ ਸੌ ਦੇ ਪਾਰਕ ਦੇ ਉੱਤੇ ਕੋਈ ਮੇਰਾ ਕਬਜ਼ਾ ਹੋਵੇ, ਫਿਰ ਬੈਂਕ ਵਾਲੀ ਕੱਢੇ,
ਸਾਡੀ ਗੱਲ ਸੁਣੋ।
ਗੁੰਡੇ ਕਾਹਤੋਂ ਭੇਜਦੇ?
ਬੈਂਚ ਕੱਢੀ ਕੱਢੇ।
ਗੁੰਡੇ ਭੇਜੇ ਬਾਬਾ ਜੀ। ਆ ਦੇਖੋ, ਪੁਲਿਸ ਆਈ ਵੀ ਸੀ ਫੜਨ ਗੁੰਡਿਆਂ ਨੂੰ।
ਆਹ ਵੇਖੋ
ਪੁਲਿਸ ਗੁੰਡਿਆਂ ਨੂੰ ਫੜਨੀ ਆਈ, ਤੁਹਾਨੂੰ ਠੋਕਣ ਆਈ ਸੀ। ਤੁਸੀਂ ਬੈਂਚ ਬਾਹਰ ਕੱਢ ਹਾਂ, ਤੁਹਾਨੂੰ ਠੋਕਣ ਆਈ ਸੀ।
ਖੜੇ ਆ।
ਉਹ ਤਾਂ ਤੈਨੂੰ ਦਿਖਾ ਦੂੰਗਾ। ਹਾਂ, ਸਭ ਦੋਨੇ ਘਰ ਬਾਬਾ ਜੀ ਗਲਤ ਬਣਾਏ ਹੋਏ ਇਹਨਾਂ ਨੇ, ਤੁਹਾਨੂੰ ਗੁੰਮਰਾਹ ਕਰਦੇ ਪਏ ਆ, ਝੂਠ ਬੋਲਦੇ ਪਏ।
ਬਾਬਾ ਜੀ ਕਹਿੰਦਾ
ਦਰਖਤ 15 ਫੁੱਟ ਬਾਬਾ ਜੀ ਇਹਨਾਂ ਨੇ ਵਿੱਚ ਲਾਏ ਹੋਏ ਆ। ਦੋਨੇ ਘਰਾਂ ਦਾ ਨੋਟਿਸ ਹੋਇਆ ਇਹਨਾਂ ਨੂੰ, 30 ਦਿਨ ਦਾ ਨੋਟਿਸ ਲੰਘ ਗਿਆ ਇਹਨਾਂ ਨੂੰ। ਹੋਰ ਦੱਸੋ ਸਾਡੇ ਕੋਲ ਕੀ ਲੈਣਾ ਜੀ?
ਬਾਬਾ ਜੀ, ਇਹਨੇ ਵਾਧੂ ਗਲਤ ਪਾਇਆ, ਉਹ ਆ ਗਈ ਤੇ ਪੋਰਟਲ ਤੇ ਪਈ ਆ।
ਆਪਦਾ ਵੀ ਗਲਤ ਮੇਰਾ ਕੁਛ ਮੇਰਾ ਗਲਤ ਹੋ ਤਾਂ ਮੈਂ ਬੈਠਾ ਹੂੰ, ਮੇਰਾ ਗਲਤ ਹੋ ਤਾਂ ਤੇਰੇ ਕੋਲ ਲੜੂ ਨਹੀਂ, ਤੇਰੇ ਕੋਲ ਲੜੂ ਨਹੀਂ।
ਆਪਦਾ ਵੀ ਦੱਸ। ਸਾਡਾ ਵੀ ਢਹਿ ਜਾਣਾ, ਤੇਰਾ ਵੀ ਢਹਿ ਜਾਣਾ, ਦੇਖ ਤੂੰ।
ਮੇਰੀ ਗੱਲ ਸੁਣੋ ਬਾਬਾ ਜੀ, ਬਾਬਾ ਜੀ, ਬਾਬਾ ਜੀ, ਹੁਣ ਨਿਬੇੜ ਕੇ ਜਾਇਓ। ਦੋਵਾਂ ਤੇਰਾ ਸੁਣ ਲਓ, ਜੋ ਬਾਬਾ ਜੀ ਆਰਡਰ ਕਰਦੇ ਮੰਨ ਲਓ।
ਮੰਨ ਲਓ, ਸਹੀ ਗੱਲ।
ਨਾ ਮਰੋ, ਨਾ ਲੜੋ।
ਭਲਾ ਹੋਊਗਾ।
ਨਾ ਲੜੋ।
ਬਾਬਾ ਜੀ, ਆਓ ਸੇਵਾ ਜੀ।
ਆ ਜਿਹੜਾ ਹੈਗਾ ਇਹਨਾਂ ਨੂੰ ਲਾਓ, ਅਸੀਂ ਤਾਂ ਤੁਹਾਨੂੰ ਕਹਿੰਦੇ ਇਹਦੇ ਵਿੱਚ ਵਧੀਆ ਹੋਊਗਾ, ਇੱਕ ਮੈਸੇਜ ਫਿਰ ਭਾਵੇਂ ਜੋ ਹੋਊਗਾ ਤਾਂ ਆਪਾਂ ਕਰ ਲਈਏ, ਆਪਾਂ ਬੂਟਾ
ਲਵਾ ਦਿੰਦੇ ਆ ਜੀ, ਹੁਣ ਲਵਾ ਦਿੰਦੇ ਆ।
ਆ ਚਲੋ।
ਲਾਓ, ਜੇ ਅਸੀਂ ਹੱਥੀਂ ਨਾ ਲਾਵਾਂਗੇ, ਇੱਥੇ ਲਾ ਦਿੰਦੇ ਆ ਜੀ। ਇੱਥੇ ਮੈਂ ਆਪ ਲਾਉਂਗਾ ਜੀ।
ਆ ਲਾਈਏ ਆਪਾਂ। ਇਹਨੂੰ ਪੂਰਾ ਹੋਰ ਇਹਨੂੰ ਕਰਕੇ
ਇਹਦੇ ਵਿੱਚ ਲੱਗਦੇ ਆ ਬਾਬਾ ਜੀ, ਇੱਥੇ ਲਾਵਾਂਗੇ। ਲਿਆਓ ਲਿਆਓ ਕਈ।
ਲਾ ਦਿਓ, ਲਾ ਦਿਓ, ਲਾ ਦਿਓ, ਫੜ ਕੇ ਲਾ ਦਿਓ, ਚੱਲ ਲਾ ਦਿਓ।
ਪੁੱਛ ਲਾ ਦਿਓ।
ਠੀਕ, ਬਹੁਤ ਧੰਨਵਾਦ ਤੁਹਾਡਾ। ਲੜਾਈ ਮੁੱਕਣੀ ਚਾਹੀਦੀ।
ਇੱਥੇ ਲਵਾਓ ਤੇ ਬਾਕੀ ਜਿੰਨੇ ਹੈਗੇ ਖਾਲੀ ਕਰਾ ਕੇ ਇੱਧਰ ਲਵਾਓ ਖਾਲੀ।
ਨਹੀਂ, ਸਾਰੇ ਆਪਾਂ ਲਵਾ ਦੇਣੇ, ਆਪਾਂ ਉਹ ਨਹੀਂ ਹੁਣ ਖਾਲੀ ਕਰਨੇ, ਉਹ ਤਾਂ ਬਾਬਿਆਂ ਦੇ ਕਹਿ ਛੱਡਿਆ ਤੁਸੀਂ।
ਨਹੀਂ ਪਰ ਬਾਬਾ ਜੀ।
ਨਹੀਂ ਨਹੀਂ, ਸਾਡੀ ਗੱਲ ਸੁਣ ਲਓ।
ਭੇਜੋ ਬਾਬਾ ਜੀ ਕੋ ਬੂਟਾ ਲਵਾਈਏ ਜੀ ਅੰਦਰ।
ਮੇਰੀ ਗੱਲ ਸੁਣ।
ਸਾਨੂੰ ਇੱਕ ਫੋਨ ਗਿਆ ਕਿ ਬਾਬਾ ਜੀ ਇੱਥੇ ਬੂਟੇ ਪੱਟ ਰਹੇ ਆ, ਤੇ ਅਸੀਂ ਕਿਹਾ ਵੀ ਜਿਹੜਾ ਪਟਾ ਰਿਹਾ ਉਹਦੇ ਨਾਲ ਸਾਡੀ ਗੱਲ ਕਰਾ ਦਿਓ। ਉਹ ਕਹਿੰਦੇ ਪੁੱਡਾ ਦੇ ਵਿੱਚ ਆ, ਜੇ ਅਸੀਂ ਜੇਈ ਸਾਹਿਬ ਆ ਲੱਗੇ ਹੋਏ ਤੇ ਜੇਈ ਸਾਹਿਬ ਨਾਲ ਗੱਲ ਕਰਾ ਦਿਓ। ਤੇ ਉਹਨੂੰ ਜਦੋਂ ਉਹਨੇ ਫੋਨ ਲੈ ਕੇ ਗਏ, ਉਹਨੇ ਨਾ ਕਰ ਦਿੱਤੀ ਕਿ ਮੈਂ ਗੱਲ ਨਹੀਂ ਸੁਣਨੀ। ਤੇ ਫਿਰ ਅਸੀਂ ਕਿਹਾ ਵੀ ਤੁਸੀਂ ਰਹਿਣ ਦਿਓ, ਅਸੀਂ ਆਉਂਦੇ ਆ। ਹੁਣ ਸਾਡਾ ਤਾਂ ਮਤਲਬ ਬੂਟਿਆਂ ਨਾਲ ਸੀਗਾ, ਜਦੋਂ ਬੂਟਿਆਂ ਦੀ ਗੱਲ ਹੋਈ।
ਤੇ ਫਿਰ ਇੱਥੇ ਜਿਹੜਾ ਹੈਗਾ ਰੌਲਾ ਵੀ ਕੋਈ ਨਹੀਂ, ਇਹਨਾਂ ਦੀ ਆਪਣੀ ਨਿੱਜੀ ਰੰਜਿਸ਼ ਆ। ਪਹਿਲਾਂ ਵੀ ਇਹ ਬੂਟੇ ਇਹਨਾਂ ਦੇ ਕੋਈ ਉਹਨਾਂ ਨੇ ਕੰਪਲੇਂਟ ਕੀਤੀ, ਉਹ ਬੂਟੇ ਵੱਢ ਹੋਏ, ਹੁਣ ਫਿਰ ਬੂਟੇ। ਸੋ ਇਹਨਾਂ ਦਾ ਮਸਲਾ ਇਹ ਜਿਹੜਾ ਹੈਗਾ ਕੋਈ ਹੁਣ ਇਹਨਾਂ ਨੂੰ ਹੱਲ ਕਰ ਦਿੱਤਾ, ਇਹਨਾਂ ਨੂੰ ਬਿਠਾ ਦਿੱਤਾ, ਇੱਕ ਦੂਸਰੇ ਨੂੰ ਜੱਫੀਆਂ ਪਵਾਤੀਆਂ ਵੀ ਤੁਸੀਂ ਚੰਗੇ ਗੁਆਂਢੀ ਬਣੋ। ਇਹ ਮਸਲੇ ਨਾ ਕਿਸੇ ਦੇ ਨਹੀਂ ਆਣ ਕੇ ਕਰਨੇ, ਤੁਸੀਂ ਆਪ ਕਰੋ ਇੱਕ ਦੂਸਰੇ ਨਾਲ। ਇਹ ਜੇ ਪਾਰਕ ਬਣਿਆ, ਤੁਸੀਂ ਉਹਨਾਂ ਨੇ ਆਪਣਾ ਕਬਜ਼ਾ ਛੱਡ ਦਿੱਤਾ ਤੇ ਇਹ ਜਿਹੜੇ ਬੂਟੇ ਆ ਉਹ ਕਹਿੰਦੇ ਸੀ ਦੁਬਾਰਾ ਲੱਗ ਜਾਣਗੇ ਜਿਹੜੇ ਹੈਗੇ ਆ, ਤੇ ਇਹਨਾਂ ਦਾ ਜਿਹੜਾ ਹੈਗਾ ਦੋਨਾਂ ਧਿਰਾਂ ਨੇ ਜਿਹੜੇ ਹੈਗੇ ਸੰਤੁਸ਼ਟ।